ਜੀ ਝੂਠੇ ਡਰਾਮੇਬਾਜ਼ੀਆਂ ਪੁਲਿਸ ਦੀਆਂ, ਝੂਠੇ ਸ਼ੋਸ਼ੇਬਾਜ਼ੀਆਂ। ਜਦੋਂ ਸਭ ਤੋਂ ਪਹਿਲਾਂ ਜੀ ਮੈਂ SHO ਬੂਟੇ ਗਈ ਸੀਗੀ ਜੀ, ਇਹਨਾਂ ਨੇ ਵੀ ਜੀ ਮੇਰਾ ਨਾਮ ਸਾਰੇ ਕਿਤੇ ਘਰੋਂ ਘਰੀ ਜਾ ਕੇ, ਜਿਵੇਂ ਪਤਾਸੇ ਵੰਡੀ ਦੇ ਹੁੰਦੇ ਆ ਜੀ, ਇਸ ਤਰੀਕੇ ਨਾਲ ਮੇਰਾ ਨਾਮ ਸਭ ਨੂੰ ਦੱਸਿਆ। ਮੇਰਾ ਨਾਮ ਪੂਰਾ ਡਿਸਕਲੋਜ਼ ਕੀਤਾ ਹੈ ਵੀ ਇਸ ਤਰੀਕੇ ਨਾਲ ਕਮਲਜੀਤ ਕੌਰ ਹੀ ਆ, ਤੁਹਾਡੇ ਉੱਤੇ ਕਾਰਵਾਈ ਕਰਵਾ ਰਹੀ ਆ।
ਅੱਛਾ, ਤੇ ਤੁਸੀਂ ਹੁਣ ਕੀ ਮਹਿਸੂਸ ਕਰਦੇ ਹੋ ਵੀ ਤੁਹਾਨੂੰ ਕੋਈ ਖਤਰਾ ਹੈ ਉਹਨਾਂ ਵਿਅਕਤੀਆਂ ਤੋਂ ਜਿਨ੍ਹਾਂ ਦੀ ਤੁਸੀਂ ਸ਼ਿਕਾਇਤ ਕੀਤੀ?
ਦੇਖੋ ਜੀ, ਅਗਲਿਆਂ ਕੋਲ ਤਾਂ ਦੋ ਦੋ ਨੰਬਰ ਦੀਆਂ ਪਿਸਟਲਾਂ ਨੇ। ਅਗਲੇ ਤਾਂ ਲੈ ਕੇ ਮੇਰੇ ਬੂਹੇ ਦੇ ਅੱਗੇ ਆ ਜਾਂਦੇ ਵੀ ਆ ਜਾ, ਨਿਕਲ ਬਾਹਰ, ਤੈਨੂੰ ਦੱਸੀਏ ਸਾਡੇ ਤੇ ਦਰਖਾਸਤ ਪਾਈ ਕਿਹਨੂੰ ਪੁੱਛ ਕੇ ਆ।
ਜਿਹੜਾ ਯੁੱਧ ਨਸ਼ਿਆਂ ਵਿਰੁੱਧ ਚੱਲਿਆ, ਇਹ ਇੱਕ ਡਰਾਮਾ ਹੈ। ਤੇ ਇੱਥੇ ਰਾਮਪੁਰੇ ਵੀ ਇਹੀ ਹਾਲ ਹੈ, ਸ਼ਰੇਆਮ ਨਸ਼ਾ ਵਿਕਦਾ ਹੈ।
ਪਰ ਉਹ ਗਰੀਬਾਂ ਦੀ ਵੀ ਸੁਣਨ, ਜਿਹੜੇ ਵੇਚੀ ਜਾਂਦੇ ਨੇ ਨਸ਼ਾ ਲੈਵਲ ਅਧਿਕਾਰੀ। ਮੈਂ ਕਹਿੰਦੀ ਹਾਂ ਰਾਮਪੁਰੇ ਦੇ ਵਿੱਚ ਤਾਂ ਮੈਂ ਕਹਿੰਦੀ ਹਾਂ ਵੀ ਧੂਮ ਕੱਢੀ ਪਈ ਆ ਉਹਨਾਂ ਨੇ ਨਸ਼ਾ ਵੇਚਣ ਦੀ, ਪਰ ਕੋਈ ਬੰਦਾ ਜੀ ਉਹਨੂੰ ਹੱਥ ਨਹੀਂ ਪਾ ਰਿਹਾ। ਪੁਲਿਸ ਨੇ ਹੱਥ ਖੜੇ ਕਰ ਰੱਖੇ ਵੀ ਅਸੀਂ ਤਾਂ ਕੁਝ ਨਹੀਂ ਕਰ ਸਕਦੇ ਜੀ।
ਮਿੱਤਰ ਪਿਆਰਿਓ, ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਨੇ ਪੂਰੇ ਪੰਜਾਬ ਦੇ ਅੰਦਰ ਯੁੱਧ ਨਸ਼ਿਆਂ ਵਿਰੁੱਧ ਨਾਂ ਦੇ ਉੱਪਰ ਮੁਹਿੰਮ ਛੇੜੀ ਹੋਈ ਆ। ਸਰਕਾਰ ਤੇ ਪੁਲਿਸ ਦਾ ਦਾਅਵਾ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾ ਕੇ ਅਸੀਂ ਪੰਜਾਬ ਚੋਂ ਨਸ਼ਾ ਖਤਮ ਕਰ ਰਹੇ ਹਾਂ। ਸਰਕਾਰ ਲੋਕਾਂ ਨੂੰ ਇਹ ਕਹਿੰਦੀ ਹੈ ਕਿ ਜੇਕਰ ਤੁਹਾਡੇ ਨੇੜੇ ਤੇੜੇ ਕੋਈ ਵੀ ਨਸ਼ਾ ਵੇਚਦਾ ਹੈ ਤਾਂ ਉਸ ਦੀ ਸੂਚਨਾ ਪੁਲਿਸ ਤੇ ਸਰਕਾਰ ਨੂੰ ਦਿਓ, ਤੁਹਾਡਾ ਨਾਂ ਗੁਪਤ ਰੱਖਿਆ ਜਾਵੇਗਾ। ਪਰ ਇਹ ਇੱਕ ਭੈਣ ਹੈ, ਕਮਲਜੀਤ ਕੌਰ ਇਹਦਾ ਨਾਂ, ਤੇ ਇਹਨਾਂ ਨੇ ਪਿਛਲੇ ਦਿਨੀ SSP Bathinda ਨੂੰ ਇੱਕ ਸ਼ਿਕਾਇਤ ਦਿੱਤੀ, ਇੱਕ ਦਰਖਾਸਤ ਦਿੱਤੀ ਹੈ, ਜਿਹਦੇ ਵਿੱਚ ਇਹਨਾਂ ਨੇ ਬੜੇ ਗੰਭੀਰ ਤੇ ਵੱਡੇ ਦੋਸ਼ ਜਿਹੜੇ ਨੇ ਉਹ ਲਾਏ ਨੇ। ਇਹਨਾਂ ਦਾ ਕਹਿਣਾ ਇਹ ਆ ਕਿ ਅਸੀਂ ਦਰਖਾਸਤ ਦਿੱਤੀ, ਸ਼ਿਕਾਇਤ ਕੀਤੀ ਤੇ ਉਲਟਾ ਸਾਡੇ ਨਾਂ ਨਸ਼ਰ ਕਰ ਦਿੱਤੇ ਗਏ ਤੇ ਹੁਣ ਸਾਨੂੰ ਖਤਰਾ ਬਣਿਆ ਹੋਇਆ। ਭੈਣ ਜੀ, ਤੁਸੀਂ SSP Bathinda ਨੂੰ ਸ਼ਿਕਾਇਤ ਦਿੱਤੀ ਪਿਛਲੇ ਦਿਨੀ, ਉਹ ਕਾਹਦੀ ਸ਼ਿਕਾਇਤ ਸੀ? ਕੀ ਸ਼ਿਕਾਇਤ ਦਿੱਤੀ?
ਯੁੱਧ ਨਸ਼ਿਆਂ ਦੇ ਵਿਰੁੱਧ ਦਿੱਤੀ ਸੀਗੀ ਜੀ ਮੈਂ। ਉਹਨਾਂ ਨੂੰ ਮੈਂ ਕਿਹਾ ਸੀ ਵੀ ਮੇਰਾ ਨਾਮ ਜਨਤਕ ਨਹੀਂ ਹੋਣਾ ਚਾਹੀਦਾ, ਵੀ ਇਸ ਤਰੀਕੇ ਨਾਲ ਵੀ ਆਹ ਬੰਦੇ ਨੇ ਵੱਡੇ ਲੈਵਲ ਦੇ ਅਧਿਕਾਰ ਦੇ ਉੱਤੇ ਕੰਮ ਕਰ ਰਹੇ ਨੇ।
ਕਾਹਦਾ?
ਸਰ, ਚਿੱਟੇ ਦਾ ਵੀ ਤੇ ਗੋਲੀਆਂ ਦਾ ਵੀ ਤੇ ਬਾਕੀ ਸਮੈਕ ਸਮੂਕ ਜੋ ਵੀ ਹੈ, ਸਾਰੇ ਕਾਸੇ ਦਾ ਕੰਮ ਬਹੁਤ ਵੱਡੇ ਲੈਵਲ ਦੇ ਉੱਤੇ ਕਰ ਰਹੇ ਆ ਜੀ। ਤੇ ਉਹਨਾਂ ਨੇ ਜੀ ਮੇਰਾ ਨਾਮ ਜਨਤਕ ਕਰਤਾ ਜੀ। ਉਹਨਾਂ ਨੇ ਸੀਆਈ ਸਟਾਫ ਨੂੰ ਦਿੱਤਾ ਸੀ ਜੀ ਕੇਸ।
ਕਿਹਦੇ ਨਾਂ ਜਨਤਕ ਕਰਤਾ? ਕਿਹਨਾਂ ਨੇ ਨਾਂ ਕੀਤਾ ਜਨਤਕ ਤੁਹਾਡਾ?
ਜਨਤਕ ਜੀ, ਮੈਂ ਜਦੋਂ SSP madam ਤੋਂ ਦਰਖਾਸਤ ਜੀ ਮਾਰਕ ਹੋ ਕੇ SPD ਸਾਹਿਬ ਕੋਲੇ ਗਈ ਜੀ, ਉਹਨਾਂ ਨੇ ਜੀ ਮਤਲਬ CI 2 ਦੇ ਵਿੱਚ ਦਿੱਤੀ ਜੀ। ਉਹਨਾਂ ਨੇ ਵੀ ਜੀ ਮੇਰਾ ਨਾਮ ਜਨਤਕ ਕੀਤਾ। ਜਦੋਂ ਸਭ ਤੋਂ ਪਹਿਲਾਂ ਜੀ ਮੈਂ SHO ਕੋਲੇ ਗਈ ਸੀਗੀ ਜੀ, ਇਹਨਾਂ ਨੇ ਵੀ ਜੀ ਮੇਰਾ ਨਾਮ ਸਾਰੇ ਕਿਤੇ ਘਰੋਂ ਘਰੀ ਜਾ ਕੇ, ਜਿਵੇਂ ਪਤਾਸੇ ਵੰਡੀ ਦੇ ਹੁੰਦੇ ਆ ਜੀ, ਇਸ ਤਰੀਕੇ ਨਾਲ ਮੇਰਾ ਨਾਮ ਸਭ ਨੂੰ ਦੱਸਿਆ। ਮੇਰਾ ਨਾਮ ਪੂਰਾ ਡਿਸਕਲੋਜ਼ ਕੀਤਾ ਹੈ ਵੀ ਇਸ ਤਰੀਕੇ ਨਾਲ ਕਮਲਜੀਤ ਕੌਰ ਹੀ ਆ, ਤੁਹਾਡੇ ਉੱਤੇ ਕਾਰਵਾਈ ਕਰਵਾ ਰਹੀ ਆ।
ਅੱਛਾ, ਤੇ ਤੁਸੀਂ ਹੁਣ ਕੀ ਮਹਿਸੂਸ ਕਰਦੇ ਹੋ ਵੀ ਤੁਹਾਨੂੰ ਕੋਈ ਖਤਰਾ ਹੈ ਉਹਨਾਂ ਵਿਅਕਤੀਆਂ ਤੋਂ ਜਿਨ੍ਹਾਂ ਦੀ ਤੁਸੀਂ ਸ਼ਿਕਾਇਤ ਕੀਤੀ?
ਦੇਖੋ ਜੀ, ਅਗਲਿਆਂ ਕੋਲ ਤਾਂ ਦੋ ਦੋ ਨੰਬਰ ਦੀਆਂ ਪਿਸਟਲਾਂ ਨੇ। ਅਗਲੇ ਤਾਂ ਲੈ ਕੇ ਮੇਰੇ ਬੂਹੇ ਦੇ ਅੱਗੇ ਆ ਜਾਂਦੇ ਵੀ ਆ ਜਾ, ਨਿਕਲ ਬਾਹਰ, ਤੈਨੂੰ ਦੱਸੀਏ ਸਾਡੇ ਤੇ ਦਰਖਾਸਤ ਪਾਈ ਕਿਹਨੂੰ ਪੁੱਛ ਕੇ ਆ ਤੂੰ। ਸਾਡਾ ਖਰਚਾ ਇੰਨਾ ਜਾਂਦਾ, ਸਾਨੂੰ ਕੌਣ ਚੱਕ ਸਕਦਾ? ਸਾਡੇ ਤੋਂ ਕਰ ਕੌਣ ਸਕਦਾ ਕਾਰਵਾਈ? ਸਾਡੇ ਤੇ ਕਰਕੇ ਦਿਖਾਓ ਤੁਸੀਂ। ਸਵਾਦ ਤਾਂ ਤਾਂ ਆਊਗਾ, ਪੁਲਿਸ ਸਾਨੂੰ ਚੱਕ ਕੇ ਵਿਖਾਵੇ। ਜੇ ਚੱਕਦੀ ਹੈ ਪੁਲਿਸ, ਫਿਰ ਅਸੀਂ ਤੁਹਾਨੂੰ ਮੰਨਦੇ ਹਾਂ।
ਪਰ ਮੇਰੇ ਵੱਲੋਂ ਇਹੀ ਦਰਖਾਸਤ ਹੈ ਵੀ ਮੈਂ ਨਾਮ ਆਪਦਾ ਉਜਾਗਰ ਨਹੀਂ ਕੀਤਾ ਸੀ, ਉਹਨਾਂ ਨੇ ਮੇਰਾ ਨਾਮ ਉਜਾਗਰ ਕੀਤਾ ਜੀ ਸਾਰੇ ਕਿਤੇ।
ਤੁਸੀਂ ਕਿਹਾ ਕਿ ਤੁਸੀਂ ਸ਼ਿਕਾਇਤਾਂ ਕੀਤੀਆਂ ਨੇ ਤੇ ਜਿਨ੍ਹਾਂ ਦੀਆਂ ਕੀਤੀਆਂ ਨੇ ਉਹ ਤੁਹਾਨੂੰ ਪਿਸਤੌਲ ਲੈ ਕੇ ਜਾਂ ਰਿਵਾਲਵਰ ਲੈ ਕੇ ਜਾਂ ਹਥਿਆਰ ਲੈ ਕੇ ਡਰਾਉਂਦੇ ਨੇ। ਕਦੇ ਕੁਝ ਇਸ ਤਰ੍ਹਾਂ ਹੋਇਆ?
ਹਾਂਜੀ, ਹੋਇਆ ਜੀ। ਮੇਰੇ ਬ੍ਰਦਰ ਨੂੰ ਘੇਰਦੇ ਆ ਜੀ ਰਾਤਾਂ ਨੂੰ ਜਦੋਂ ਆਉਂਦਾ, ਗੱਡੀ ਤੇ ਜਾਣ ਨਹੀਂ ਦਿੰਦੇ ਜੀ। ਮੈਂ ਤਾਂ ਚਲੋ ਥੋੜੀ ਘਰ ਦੂਰ ਬੈਠੀ ਆ, ਮੈਂ ਹੁਣ ਘਰ ਛੱਡ ਕੇ ਜੀ ਇੱਥੇ ਬੈਠੀ ਆ ਵੀ ਜੇ ਮੈਂ ਲੈ ਕੇ ਤਾਂ ਲੈ ਕੇ ਕਿੱਥੇ ਜਾਵਾਂ? ਸਾਨੂੰ ਤਾਂ ਸ਼ਹਿਰ ਛੱਡਣਾ ਬਣ ਗਿਆ। ਸਾਨੂੰ ਤਾਂ ਜੀ ਪੂਰਾ, ਅਸੀਂ ਤਾਂ ਜੀ ਪੁਲਿਸ ਨੂੰ ਰੱਬ ਮੰਨਿਆ ਸੀ, ਅਸੀਂ ਤਾਂ ਪੰਜਾਬ ਪੁਲਿਸ ਨੂੰ ਰੱਬ ਮੰਨਿਆ ਸੀ ਜੀ। ਅਸੀਂ ਰੱਬ ਮੰਨ ਕੇ ਹੀ ਉਹਨਾਂ ਕੋਲੇ ਗਏ ਸੀ ਵੀ ਚਲੋ ਸ਼ਾਇਦ ਸਾਡੇ ਰਾਮਪੁਰੇ ਦਾ ਸੁਧਾਰ ਹੋ ਸਕੇ, ਪਰ ਸਾਨੂੰ ਤਾਂ ਪਤਾ ਨਹੀਂ ਸੀ ਵੀ ਅਸੀਂ ਆਪ ਮੌਤ ਦੀ ਭੇਟ ਚੜਨ ਵਾਲੇ ਹੋ ਜਾਂਗੇ ਅੱਜ।
ਅੱਛਾ, ਤੁਸੀਂ ਪਹਿਲਾਂ SHO ਨੂੰ ਸ਼ਿਕਾਇਤ ਦਿੱਤੀ, ਤੁਸੀਂ ਕਹਿੰਦੇ ਉਹਨਾਂ ਨੇ ਤੁਹਾਡੇ ਨਾਂ ਜਨਤਕ ਕਰਤੇ। ਉਸ ਤੋਂ ਬਾਅਦ ਤੁਸੀਂ SSP ਨੂੰ ਫਿਰ ਕਿਹਦੀ ਸ਼ਿਕਾਇਤ ਦਿੱਤੀ ਹੈ?
ਇਸ ਤੋਂ ਬਾਅਦ ਜੀ ਫਿਰ ਮੈਂ ਡਿਪਟੀ ਪ੍ਰਦੀਪ ਕੋਲੇ ਗਈ ਜੀ। ਉਹਨਾਂ ਨੇ ਵੀ ਜੀ ਕਿਹਾ ਸਾਡੇ ਕੋਲ ਚਾਰ ਬ੍ਰਾਂਚਾਂ ਨੇ, ਅਸੀਂ ਇਸ ਤਰੀਕੇ ਨਾਲ ਇਹ ਮੁੱਦੇ ਨੂੰ ਚੱਕਾਂਗੇ। ਜਦੋਂ ਜੀ ਮੈਂ ਦੇਖਿਆ ਵੀ ਕੋਈ ਕਾਰਵਾਈ ਨਹੀਂ ਹੋ ਰਹੀ, 4 ਮਹੀਨੇ ਹੋ ਗਏ। ਇਸ ਤੋਂ ਬਾਅਦ ਜੀ ਮੈਂ ਮੈਮ ਜਿਹੜੀ ਮਤਲਬ ਹੁਣ ਸੀਨੀਅਰ ਅਧਿਕਾਰੀ ਨੇ ਜੀ, ਜਿਹੜੇ ਹੈਗੇ ਆ ਸੀਨੀਅਰ ਮੈਮ ਹੈ, ਉਹਨਾਂ ਕੋਲੇ, SSP madam ਕੋਲੇ ਗਈ, ਅਮਨੀਤ ਕੌਡਲ ਕੋਲੇ। ਉਹਨਾਂ ਨੂੰ ਮੈਂ ਆਪਦੀ ਦਰਖਾਸਤ ਨਿਮਰਤਾ ਸਹਿਤ ਬੇਨਤੀ ਕੀਤੀ ਉਹਨਾਂ ਨੂੰ ਵੀ ਇਸ ਤਰੀਕੇ ਨਾਲ ਮੈਮ ਮੇਰਾ ਨਾਮ ਜਨਤਕ ਨਾ ਕੀਤਾ ਜਾਵੇ, ਪਰ ਇਹ ਇਨਸਾਨ ਨੇ ਜਿਹੜੇ ਬਹੁਤ ਵੱਡੇ ਲੈਵਲ ਦੇ ਕੰਮ ਕਰ ਰਹੇ ਨੇ, ਵੀ ਤੁਸੀਂ ਇਹਨਾਂ ਨੂੰ ਚੱਕੋ, ਇਹਨਾਂ ਤੇ ਕੋਈ ਬਣਦੀ ਕਾਰਵਾਈ ਕਰੋ। ਪਰ ਇਹਨਾਂ ਨੇ ਜੀ ਜਦੋਂ ਮਤਲਬ SPD ਸਾਹਿਬ ਨੂੰ ਕੇਸ ਦਿੱਤਾ।
ਪਰ ਜਦੋਂ ਤੁਸੀਂ SSP police ਮੁਖੀ ਨੂੰ ਸ਼ਿਕਾਇਤ ਦਿੱਤੀ ਹੈ, ਉਹਨਾਂ ਨੇ ਫਿਰ ਤੁਹਾਨੂੰ ਕੀ ਕਿਹਾ?
ਉਹਨਾਂ ਨੇ ਜੀ ਇਹੀ ਗੱਲ ਕਹੀ ਸੀ ਵੀ ਤੁਹਾਡਾ ਨਾਮ ਕਦੇ ਵੀ ਜ਼ਿੰਦਗੀ ਦੇ ਵਿੱਚ ਬਿਲਕੁਲ ਵੀ ਮੂਹਰੇ ਨਹੀਂ ਆਊਗਾ, ਅਸੀਂ ਆਪਣੇ ਆਪ ਹੀ ਬਣਦੀ ਕਾਰਵਾਈ ਕਰਾਂਗੇ।
ਪਰ ਇੱਕ ਸਵਾਲ ਤੁਹਾਨੂੰ ਇਹ ਆ, ਤੁਹਾਡਾ ਨਾਮ ਤੁਸੀਂ ਕਹਿ ਰਹੇ ਹੋ ਕਿ ਲੋਕਾਂ 'ਚ ਨਸ਼ਰ ਕੀਤਾ ਜਾ ਰਿਹਾ, ਜਨਤਕ ਕੀਤਾ ਜਾ ਰਿਹਾ, ਪਰ ਤੁਸੀਂ ਤਾਂ ਪਿਛਲੇ ਦਿਨਾਂ ਤੋਂ ਖੁਦ ਹੀ ਕੈਮਰਿਆਂ ਦੇ ਸਾਹਮਣੇ ਆ ਕੇ ਚੈਨਲਾਂ ਤੇ ਬੋਲ ਰਹੇ ਹੋ। ਜਿਹੜਾ ਰੋਜ਼ਾਨਾ ਸਪੋਕਸਮੈਨ ਚੈਨਲ ਹੈ, ਉਹਦੇ ਤੇ ਵੀ ਤੁਹਾਡੀ ਇੰਟਰਵਿਊ ਆਈ ਹੈ, ਹੋਰ ਚੈਨਲਾਂ ਤੇ ਵੀ ਆਈ ਹੈ। ਫਿਰ ਤੁਸੀਂ ਆਪ ਹੀ ਚੈਨਲਾਂ ਤੇ ਕਿਉਂ ਸਾਹਮਣੇ ਆ ਰਹੇ ਹੋ?
ਸਰ ਦੇਖੋ, ਜਦੋਂ ਮੈਨੂੰ ਡਰ ਦਾ ਮਾਹੌਲ ਬਣਿਆ ਹੋਇਆ, ਚੈਨਲਾਂ ਤੇ ਤਾਂ ਮੈਂ ਆਉਣਾ ਹੀ ਆ। ਸਾਰੀ ਦੁਨੀਆ ਨੂੰ ਪਤਾ ਵੀ ਉਹ ਬੰਦੇ ਕੰਮ ਕਰ ਰਹੇ ਆ। ਕਿਹੜਾ ਬੰਦਾ ਕਹਿ ਸਕਦਾ ਇੱਥੇ? ਕਿਉਂਕਿ ਜਦੋਂ ਸਾਰੇ ਹੀ ਚਿੱਟਾ ਵੇਚਣ ਵਾਲੇ ਆ, ਸਮੈਕ ਵੇਚਣ ਵਾਲੇ ਆ, ਗੋਲੀਆਂ ਵੇਚਣ ਵਾਲੇ ਆ, ਉਹ ਕਿਵੇਂ ਜੀ? ਅੱਜ ਮੈਂ ਸਾਰੇ ਮਹੱਲੇ ਨੂੰ ਤਾਂ ਇਕੱਠਾ ਕਰਕੇ ਇੱਥੇ ਲੈ ਕੇ ਆਵਾਂ ਨਾ, ਜੇ ਕੋਈ ਸੱਚਾ ਸਵਿੱਤਰਾ ਹੋਵੇ, ਮੈਂ ਕਿਹਨੂੰ ਇੱਥੇ ਖੜਾ ਕਰ ਸਕਦੀ ਆ? ਖੁਦ ਹੀ ਸਾਨੂੰ ਡਰ ਦਾ ਮਾਹੌਲ ਬਣਿਆ ਹੋਇਆ, ਸਾਨੂੰ ਇਹ ਨਹੀਂ ਪਤਾ ਵੀ ਕਿਹੜੇ ਵੇਲੇ ਗਰੀਬ ਬੰਦਿਆਂ ਨੂੰ ਸਮਾਨ ਚੱਕ ਕੇ ਕਿਤੇ ਵੀ ਜਾਣਾ ਪੈ ਸਕਦਾ। ਤੇ ਇਸ ਤਰੀਕੇ ਨਾਲ
ਅੱਛਾ, ਤੁਸੀਂ ਜਿਹੜੇ ਬੰਦਿਆਂ ਵਿਰੁੱਧ ਸ਼ਿਕਾਇਤਾਂ ਦਿੱਤੀਆਂ ਨੇ ਵੀ ਇਹ ਨਸ਼ੇ ਵੇਚਦੇ ਨੇ, ਤੁਹਾਡੇ ਕੋਲ ਕੀ ਸਬੂਤ ਆ? ਹੋ ਸਕਦਾ ਉਹ ਨਾ ਵੇਚਦੇ ਹੋਣ।
ਸਰ, ਇਹ ਤਾਂ ਸਾਰੀ ਦੁਨੀਆ ਨੂੰ ਪਤਾ ਜੀ, ਪੁਲਿਸ ਮੁਲਾਜ਼ਮਾਂ ਨੂੰ ਵੀ ਪਤਾ ਹੈ। ਸ਼ਰੇਆਮ ਦੇਖਿਆ ਉਹਨਾਂ ਨੇ ਵੀ ਕੰਮ ਕਰ ਰਹੇ ਆ, ਮਿਲੀ ਭੁਗਤ ਆ ਜੀ ਉਹਨਾਂ ਦੀ ਪੂਰੀ। ਸਿੱਧੀ ਜੀ ਗੱਲ ਆ, ਖਰਚਾ ਜਾਂਦਾ, ਖੁਦ ਅਗਲੇ ਕਹਿ ਰਹੇ ਵੀ ਖਰਚਾ ਜਾਂਦਾ। ਮੈਨੂੰ ਪੁੱਛਣ ਦੀ ਤਾਂ ਲੋੜ ਹੀ ਨਹੀਂ। ਮੈਂ ਤਾਂ ਕਹਿਣੀ ਆ ਸਗੋਂ ਦੀ ਜਿਹੜੇ ਕਹਿ ਰਹੇ ਆ CI 2 ਤੋਂ ਨਾ ਕਰਵਾਈ ਜਾਵੇ ਜਾਂਚ, ਮੈਂ ਤਾਂ ਕਹਿ ਰਹੀ ਆ, ਉਹ ਕਹਿ ਰਹੇ ਆ ਲੋਕ ਜਿਹੜੇ ਜਿਨ੍ਹਾਂ ਦੇ ਘਰੇ ਪੁਲਿਸ ਗਈ ਆ, ਉਹ ਕਹਿੰਦੇ ਵੀ ਸਾਡੇ ਘਰੇ CBI ਵਾਲੇ ਆਏ ਸੀ। ਪਰ ਮੈਨੂੰ CBI ਅਫਸਰਾਂ ਦੇ ਉੱਤੇ ਬਹੁਤ ਮਾਣ ਹੈ। CBI branch ਆ ਜਿਹੜੀ, ਇਸ ਤਰੀਕੇ ਨਾਲ ਨਹੀਂ ਕਰੂਗੀ। ਮੇਰੀ ਤਾਂ ਮੰਗ ਹੈ ਸਗੋਂ ਦੀ ਵੀ ਜਿਹੜੇ
ਨਹੀਂ ਨਹੀਂ, ਸੀਬੀਆਈ ਤਾਂ ਐਡੀ ਛੇਤੀ ਆ ਨਹੀਂ ਸਕਦੀ, ਸੀਆਈਏ ਵਾਲੇ ਆਏ ਹੋ ਸਕਦੇ ਆ, ਸੀਬੀਆਈ ਤਾਂ ਬਹੁਤ ਵੱਡੀ ਕੇਂਦਰੀ ਏਜੰਸੀ ਹੈ ਜੀ।
ਸਰ, ਜਿਹੜੇ ਚਿੱਟਾ ਵੇਚਣ ਵਾਲੇ ਆ, ਉਹ ਤਾਂ ਖੁਦ ਕਹਿ ਰਹੇ ਵੀ ਸਾਡੇ ਘਰੇ ਆਏ ਸੀਬੀਆਈ ਵਾਲੇ ਆ, ਤੇ ਪਰ ਸੀਆਈ ਵਾਲਿਆਂ ਨੇ ਵੀ ਖੁਦ, ਮੈਂ ਉਹਨਾਂ ਤੋਂ ਵੀ ਪਤਾ ਕੀਤਾ, ਉਹਨਾਂ ਨੇ ਵੀ ਜੀ ਘਰੋਂ ਘਰੀ ਜਾ ਕੇ ਉਹਨਾਂ ਨੇ ਖੁਦ ਕਹੀ ਇਹ ਗੱਲ, ਉਹਨਾਂ ਨੇ ਖੁਦ ਕਹੀ ਇਹ ਗੱਲ ਵੀ ਹਾਂ ਜੀ, ਸਾਨੂੰ ਤਾਂ ਤੁਹਾਡਾ ਨਾਮ ਦੱਸਣਾ ਹੀ ਪਊਗਾ। ਸਾਨੂੰ ਤਾਂ ਜੀ ਮੌਤ ਦਾ ਮਾਹੌਲ ਬਣਿਆ ਹੋਇਆ, ਸਾਨੂੰ ਤਾਂ ਇਹ ਨਹੀਂ ਪਤਾ ਕਿਹੜੇ ਵੇਲੇ, ਮੇਰਾ ਕੱਲਾ ਕੱਲਾ ਭਰਾ ਹੈ, 22 ਸਾਲ ਦੀ ਉਹਦੀ ਉਮਰ ਹੈ, ਕਦੋਂ ਮਰਜ਼ੀ ਮਾਰ ਕੇ ਸੁੱਟ ਸਕਦੇ ਆ ਜੀ ਬਾਹਰ।
ਤੁਸੀਂ ਤੁਹਾਡੇ ਭਰਾ ਦਾ ਜ਼ਿਕਰ ਕੀਤਾ, ਪਰ ਸਾਡੇ ਕੋਲ ਸੂਚਨਾ ਮਿਲੀ ਹੈ ਕਿ ਤੁਹਾਡੇ ਭਰਾ ਦੇ ਉੱਪਰ ਵੀ ਜਿਹੜੇ ਚਿੱਟੇ ਦੇ ਜਾਂ ਨਸ਼ੇ ਵੇਚਣ ਦੇ ਦੋ ਤਿੰਨ ਪਰਚੇ ਕੀਤੇ ਹੋਏ ਨੇ।
ਹਾਂਜੀ, ਪਰਚੇ ਉਹਨਾਂ ਨੇ ਕੀਤੇ ਆ ਜੀ। ਇਹ ਕੰਮ ਸਾਰਾ ਕੰਮ ਕਰਵਾਇਆ, ਜਿਹੜੇ ਬੰਦੇ ਨੇ ਕਰਵਾਇਆ ਉਹ ਤਾਂ ਉਹਨੂੰ ਵੀ ਪਤਾ ਹੀ ਆ। ਇਹ ਤਾਂ ਕੋਲੇ ਖੜਾ ਸੀ, ਇਹਦੇ ਤੇ ਤਾਂ ਦਾਗ ਲੱਗਿਆ। ਇਹਨੂੰ ਕੀ ਪਤਾ ਸੀ ਵੀ 911 ਗੱਡੀ ਹੈ ਕਿਹਦੀ ਆ? ਸਮਾਨ ਵੀ ਉਹਦੇ ਵਿੱਚ ਹੀ ਸੀ, ਇਹਨੂੰ ਤਾਂ ਬਾਹਾਂ ਮਰੋੜ ਕੇ ਵਿੱਚ ਲਿਜਾਇਆ ਗਿਆ। ਦੇਖੋ ਜੀ, ਮੈਂ ਤਾਂ ਇਹ ਕਿ ਇਹਨਾਂ ਨੂੰ SHO ਸਾਹਿਬ ਨੂੰ ਵੀ ਦੱਸਿਆ ਸੀ ਵੀ ਜਦੋਂ ਇਹ ਵੀ ਬੰਦਾ ਖੜਾ ਸੀ, ਉਹ ਵੀ ਬੰਦਾ ਖੜਾ ਸੀ, ਜਦੋਂ ਸਿੱਧੀ ਜੀ ਗੱਲ ਆ, ਸਾਹਮਣੇ ਦੋਨਾਂ ਤੇ ਚੀਜ਼ ਤੋਲੀ ਗਈ ਸੀ, 14 ਕਿਲੋ ਭੁੱਕੀ ਸੀ, ਤਾਂ ਫਿਰ ਜਦੋਂ ਜੀ 8 ਕਿਲੋ ਦਾ ਪਰਚਾ ਜਸਪ੍ਰੀਤ ਤੇ ਹੋ ਗਿਆ ਤੇ 7 ਕਿਲੋ ਦਾ ਪਰਚਾ ਨਰ ਤੇ ਕਿਉਂ ਨਹੀਂ ਜੀ ਹੋਇਆ ਫਿਰ? ਜਦੋਂ ਚੀਜ਼ ਤਾਂ ਮੇਨ ਉਹ ਬੰਦੇ ਨੇ ਪੈਸੇ ਦੇ ਕੇ 35,000 ਰੁਪਈਆ।
ਤੁਹਾਡੇ ਭਰਾ ਦੇ ਉੱਪਰ ਕਿੰਨੇ ਪਰਚੇ ਨਸ਼ੇ ਦੇ ਕੱਟੇ ਗਏ ਹੁਣ ਤੱਕ?
ਦੋ ਕੱਟੇ ਗਏ ਜੀ, ਇੱਕ 29 ਦੇ ਵਿੱਚ ਨੋਮੀਨੇਟ ਕੀਤਾ ਇਹਨਾਂ ਨੇ ਜੀ।
ਅੱਛਾ, ਤੁਹਾਡੇ ਭਰਾ ਦੇ ਉੱਪਰ ਲਗਾਤਾਰ ਦੋ ਤਿੰਨ ਕੇਸ ਤੁਸੀਂ ਕਹਿ ਰਹੇ ਹੋ ਨਸ਼ੇ ਦੇ ਪਾਏ ਨੇ, ਇੰਨਾ ਕੀ ਤੁਹਾਡੇ ਭਰਾ ਦੇ ਨਾਲ ਪੁਲਿਸ ਦਾ ਵੈਰ ਹੈ?
ਦੇਖੋ ਜੀ, ਪੁਲਿਸ ਦਾ ਵੈਰ ਤਾਂ ਇਹੀ ਹੈ ਵੀ ਜਿਹੜੇ ਵੱਡੇ ਲੈਵਲ ਦੇ ਅਧਿਕਾਰੀ ਆ, ਉਹਨਾਂ ਦਾ ਖਰਚਾ ਜਾਂਦਾ। ਅਗਲੇ ਕਹਿੰਦੇ ਵੀ ਠੋਕ ਦੇ ਇਹਨੂੰ, ਸਾਡਾ ਨਾਂ ਨਾ ਆਉਣ ਦਿਓ, ਵੀ ਕਰੋ ਅੰਦਰ, ਕਢਾਓ ਇਹਨਾਂ ਨੂੰ ਸ਼ਹਿਰ ਤੋਂ ਬਾਹਰ। ਵੀ ਇਹ ਸਿੱਧੀ ਜਿਹੀ ਗੱਲ ਜਾਣਕਾਰੀ ਦਿੰਦੇ ਆ ਉੱਤੇ ਦੇ ਉੱਤੇ ਵੀ ਲੈਵਲ ਦੇ ਉੱਤੇ। ਹੁਣ ਪਹਿਲਾਂ ਜਸਪ੍ਰੀਤ ਨੂੰ ਇਸ ਤਰੀਕੇ ਨਾਲ ਧਮਕੀਆਂ ਆਉਂਦੀਆਂ ਸੀ, ਹੁਣ ਜੀ ਮੈਨੂੰ ਵੀ ਐਂ ਧਮਕੀਆਂ ਆਉਂਦੀਆਂ ਨੇ। ਹੁਣ ਮੈਨੂੰ ਵੀ ਐਂ ਕਹਿੰਦੇ ਵੀ ਤੈਨੂੰ ਵੀ ਅਸੀਂ ਫਸਾਵਾਂਗੇ। ਖੁਦ ਇੱਥੇ ਵੀ ਕਿਹਾ ਕਿ ਕੁਝ ਅਧਿਕਾਰੀਆਂ ਨੇ ਕਿਹਾ ਵੀ ਤੂੰ ਵੀ ਸ਼ਾਇਦ ਨਾਲ ਸੇਲ ਪਰਚੇਜ ਕਰਦੀ ਹੋਵੇਂਗੀ। ਬਸ।
ਪਰ ਇਹ ਵੀ ਹੋ ਸਕਦਾ ਹੈ ਨਾ ਕਿ ਕਈ ਵਾਰੀ ਕੋਈ ਵਿਅਕਤੀ ਜਾਂ ਕੋਈ ਮੁੰਡਾ ਇਹੋ ਜਿਹਾ ਕੰਮ ਕਰਦਾ ਹੁੰਦਾ, ਪਰ ਘਰ ਦੇ ਬਾਕੀ ਜੀਆਂ ਨੂੰ ਪਤਾ ਨਹੀਂ ਹੁੰਦਾ।
ਨਹੀਂ ਜੀ, ਸਾਨੂੰ ਸਾਡੇ ਬੱਚੇ ਦਾ ਮਾਣ ਹੈ, ਸਾਨੂੰ ਸਾਡੇ ਬੱਚੇ ਦੇ ਉੱਤੇ ਮਾਣ ਹੈ ਵੀ ਇਸ ਤਰੀਕੇ ਨਾਲ ਉਹਨੇ ਕਦੇ ਵੀ, ਸਾਨੂੰ ਵੀ ਪਤਾ ਸਾਡੇ ਬੱਚੇ ਦੇ ਡੋਪ ਟੈਸਟ ਵੀ ਹੋਏ ਆ ਪੰਜਾਬ ਪੁਲਿਸ ਦੇ ਵਿੱਚ, ਜਿੰਨੇ ਵੀ ਉਹਦੇ ਪਰਚੇ ਹੋਏ ਆ ਸਿਰਫ ਸਿਰਫ ਨੈਗੇਟਿਵ ਆਏ ਆ। ਪਰ ਦੂਜੀ ਗੱਲ ਰਹੀ, ਉਹਨੇ ਆਪਦਾ ਇੱਕ ਰੁਜ਼ਗਾਰ ਬਣਾਇਆ ਸੀ, ਖੋਖਾ ਬਣਾਇਆ ਸੀ।
ਕਾਹਦਾ ਖੋਖਾ ਬਣਾਇਆ ਸੀ?
ਉਹਨਾਂ ਦਾ ਜੀ ਪਿੱਛੇ ਕਿਸਾਨ ਹੱਟ ਸੀ ਤੇ ਮੂਹਰੇ ਜੀ ਉਹਨਾਂ ਨੇ ਚਾਹ ਦਾ ਖੋਖਾ ਕੀਤਾ ਸੀਗਾ।
ਤੁਹਾਡੇ ਭਰਾ ਨੇ?
ਹਾਂਜੀ, ਉਹਨਾਂ ਨੇ ਬਹੁਤ ਹੀ ਮਤਲਬ ਆਪਦੀ ਦਾਦੀ ਤੋਂ ਪੈਸੇ ਥੋੜੇ ਬਹੁਤੇ ਲੈ ਕੇ, ਉਹ ਦਾਦੀ ਨੇ ਉਹਨੂੰ ਬਾਲੀਆਂ ਦਿੱਤੀਆਂ ਸੀ ਵੀ ਚਲੋ ਪੁੱਤ ਕੋਈ ਗੱਲ ਨਹੀਂ, ਤੂੰ ਕੁਛ ਰੁਜ਼ਗਾਰ ਬਣਾ, ਵੀ ਤੇਰਾ ਪਿਓ ਨੇ ਤੈਨੂੰ ਦਿੱਤਾ ਵੀ ਕੀ ਆ। ਇੱਕ ਸਿਰਫ ਤੁਸੀਂ ਚੀਜ਼ ਦੀ ਜੀ ਮੈਂ ਸਿਰਫ ਮੰਗ ਕਰਦੀ ਆ ਪ੍ਰਸ਼ਾਸਨ ਅੱਗੇ, ਮੈਂ ਤਾਂ ਪ੍ਰਸ਼ਾਸਨ ਅੱਗੇ ਮੰਗ ਕਰ ਸਕਦੀ ਹਾਂ ਜੀ, ਮੈਂ ਤਾਂ ਉਹਨਾਂ ਨੂੰ ਰੱਬ ਮੰਨਿਆ ਹੋਇਆ। ਮੈਂ ਤਾਂ ਇਹ ਗੱਲ ਕਹਿ ਰਹੀ ਹਾਂ ਵੀ ਮੇਰੇ ਘਰ ਦੇ ਉੱਤੇ ਇਨਕੁਆਰੀ ਲਾਈ ਜਾਵੇ ਜਿਹੜੀ ਤਾਂ ਕਿ ਏਸੀ ਤੋਂ ਲੈ ਕੇ ਜਿਹੜੀ LED panel ਵੀ ਬਣਾਇਆ, ਗੱਡੀ ਬਣੀ ਆ, ਘਰ ਬਣਿਆ, ਕੁਝ ਵੀ ਬਣਿਆ ਇਹਨਾਂ ਦੇ ਘਰ ਦਾ, ਸਾਰੀ ਚੀਜ਼ ਦੀ ਜਾਂਚ ਪੜਤਾਲ ਤਾਂ ਕਰਕੇ ਤਾਂ ਵੇਖਣ ਇੱਕ ਵਾਰੀ। ਉਹ ਵੀ ਪਰਚੇ ਤੇ ਪਰਚਾ ਤਾਂ ਪਾਈ ਆਉਂਦੇ ਆ, ਪਰ ਉਹ ਗਰੀਬਾਂ ਦੀ ਵੀ ਸੁਣਨ ਜਿਹੜੇ ਵੇਚੀ ਜਾਂਦੇ ਨੇ ਨਸ਼ਾ ਲੇਵਲ ਅਧਿਕਾਰੀ। ਮੈਂ ਕਹਿੰਦੀ ਹਾਂ ਰਾਮਪੁਰੇ ਦੇ ਵਿੱਚ ਤਾਂ ਮੈਂ ਕਹਿੰਦੀ ਹਾਂ ਵੀ ਧੂਮ ਕੱਢੀ ਪਈ ਆ ਉਹਨਾਂ ਨੇ ਨਸ਼ਾ ਵੇਚਣ ਦੀ, ਪਰ ਕੋਈ ਬੰਦਾ ਜੀ ਉਹਨੂੰ ਹੱਥ ਨਹੀਂ ਪਾ ਰਿਹਾ। ਪੁਲਿਸ ਨੇ ਹੱਥ ਖੜੇ ਕਰ ਰੱਖੇ ਵੀ ਅਸੀਂ ਤਾਂ ਕੁਝ ਨਹੀਂ ਕਰ ਸਕਦੇ ਜੀ।
ਪਰ ਪੁਲਿਸ ਦਾ ਪੱਖ ਇਹ ਆ, ਪੁਲਿਸ ਪਿਛਲੇ ਦਿਨੀ ਚੈਨਲਾਂ ਦੇ ਉੱਪਰ ਉਹਨਾਂ ਨੇ ਆਪਣਾ ਪੱਖ ਰੱਖਿਆ। ਪੁਲਿਸ ਅਫਸਰ ਕਹਿੰਦੇ ਨੇ ਕਿ ਤੁਹਾਡੇ ਦੋਸ਼ ਬਿਲਕੁਲ ਝੂਠੇ ਨੇ, ਇਦਾਂ ਦੀ ਕੋਈ ਗੱਲ ਨਹੀਂ ਗੀ। ਪਰਚੇ ਉਹ ਕਹਿੰਦੇ ਇਹਨਾਂ ਦੇ ਭਰਾ ਦੇ ਉੱਪਰ ਕੋਈ ਝੂਠਾ ਪਰਚਾ ਨਹੀਂ ਅਸੀਂ ਕੱਟਿਆ। ਇਹ ਪੁਲਿਸ ਇਹ ਕਹਿੰਦੀ ਹੈ ਕਿ ਦੇਖੋ ਜੀ, ਇਹ ਸਾਡੇ ਉੱਪਰ ਜਿਹੜੇ ਨਾਂ ਜਨਤਕ ਕਰਨ ਦੇ ਦੋਸ਼ ਲਾ ਰਹੇ ਨੇ, ਉਹ ਵੀ ਬਿਲਕੁਲ ਬੇਬੁਨਿਆਦ ਨੇ, ਗਲਤ ਨੇ।
ਦੇਖੋ ਜੀ, ਮੇਰੀ ਤਾਂ ਇੱਕ ਗੱਲ ਹੈ, ਮੈਂ ਤੁਹਾਨੂੰ ਸਿੱਧੀ ਸਪਸ਼ਟ ਦੱਸ ਦਿੰਨੀ ਆ, ਸਾਡੇ ਘਰ ਦੇ ਵਿੱਚ ਅਗਰ ਚੀਜ਼ ਇੱਥੋਂ ਲੈ ਕੇ ਗਏ ਆ ਤਾਂ ਮੈਂ ਖੁਦ ਆਪਦੇ ਭਰਾ ਨੂੰ ਹਾਈ ਕੋਰਟ ਦੇ ਵਿੱਚ ਪੇਸ਼ ਕਰਕੇ ਖੁਦ ਵੱਡਾ ਪਰਚਾ ਪਵਾਉਂਗੀ ਵੀ ਇਸ ਬੰਦੇ ਨੂੰ 1 ਮਹੀਨੇ ਵਾਸਤੇ ਨਹੀਂ, ਇਹਨੂੰ 8-9 ਮਹੀਨਿਆਂ ਵਾਸਤੇ ਅੰਦਰ ਰੱਖੋ। ਸਾਡੇ ਘਰ ਦੇ ਵਿੱਚ ਮੇਰਾ ਬ੍ਰਦਰ ਰੋਟੀ ਖਾ ਰਿਹਾ ਸੀ, ਸਵੇਰ ਦਾ 9:10 ਮਿੰਟਾਂ ਦਾ ਟਾਈਮ ਸੀ, ਜਦੋਂ ਸੀਆਈ ਸਟਾਫ ਆਇਆ, ਕਹਿੰਦੇ ਬੇਟਾ ਅਸੀਂ ਤੇਰੇ ਨਾਲ ਗੱਲ ਕਰਨੀ ਆ, ਸਾਡੇ ਕੋਲੇ ਆ ਤੂੰ। ਕੁਛ ਨਹੀਂ ਦੱਸਿਆ ਉਹਨੂੰ। ਪਰ ਜਦੋਂ ਜੀ ਇਹ ਕਹਿੰਦੇ ਵੀ, ਕਹਿੰਦਾ ਵਰਨਾ ਲੈ ਕੇ ਆ ਜਾ ਆਪਦੀ, ਮੇਰੀ ਮਦਰ ਨਾਲ ਗਏ ਆ ਮਨਜੀਤ ਕੌਰ। ਜਦੋਂ ਗਏ ਆ ਜੀ, ਉਹਨਾਂ ਨੇ ਕਿਹਾ ਵੀ ਇਸ ਤਰੀਕੇ ਨਾਲ ਵੀ ਸਾਨੂੰ ਤਾਂ ਸਿੱਧੀ ਜੀ ਗੱਲ ਆ, ਉੱਤੋਂ ਆਰਡਰ ਹੈ ਵੀ ਸਾਨੂੰ ਪਰਚਾ ਕੱਟਣਾ ਪੈਣਾ। ਮੇਰੇ ਬ੍ਰਦਰ ਨੇ ਮਿੰਨਤਾਂ ਵੀ ਕੀਤੀਆਂ, ਤਰਲੇ ਵੀ ਕੀਤੇ, ਪਰ ਸਿੱਧੀ ਜੀ ਗੱਲ ਹੈ, ਸਾਨੂੰ ਨਹੀਂ ਪਤਾ ਵੀ ਉਹ ਚੀਜ਼ ਕਿਹਦੀ ਸੀ। ਸਾਨੂੰ ਤਾਂ ਪਤਾ ਹੀ ਨਹੀਂ ਵੀ ਚੀਜ਼ ਕਿਹਦੀ ਸੀ ਉਹ। ਉਹ ਤਾਂ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਵੀ ਚੀਜ਼ ਕਿੱਥੋਂ ਲਿਆਂਦੀ ਸੀ। ਪਰ ਮੈਨੂੰ ਪਤਾ ਵੀ ਮਿਲੀ ਭੁਗਤ ਤਾਂ ਦੋ ਬੰਦਿਆਂ ਦੀ ਆ, ਹੋਰ ਕੋਈ ਹੋ ਹੀ ਨਹੀਂ ਸਕਦਾ ਜੀ। ਪੰਜਾਬ ਪੁਲਿਸ ਨਾਲ ਮਿਲੀ ਭੁਗਤ ਪੂਰੀ ਆ ਜੀ ਉਹਨਾਂ ਦੀ। ਇੱਥੋਂ ਦੇ ਰਾਮਪੁਰੇ ਦੇ ਸਟਾਫ ਨੂੰ ਤਾਂ ਮੈਂ ਰੋ ਰੋ ਕੇ ਕਹਿ ਰਹੀ ਆ ਵੀ ਪੂਰੀ ਮਿਲੀ ਭੁਗਤ ਆ, ਕੁਝ ਵੀ ਸਰਕਾਰਾਂ ਇਹ ਕਰ ਨਹੀਂ ਰਹੀ।
ਪਰ ਪੁਲਿਸ ਦਾ ਦਾਅਵਾ ਹੈ ਵੀ ਅਸੀਂ ਤਾਂ ਪੰਜਾਬ 'ਚ ਯੁੱਧ ਨਸ਼ਿਆਂ ਵਿਰੁੱਧ ਚਲਾ ਰੱਖਿਆ ਤੇ ਰੋਜ਼ ਅਸੀਂ ਬਹੁਤ ਵੱਡੇ ਪੱਧਰ ਤੇ ਨਸ਼ਾ ਫੜ ਰਹੇ ਹਾਂ, ਤਸਕਰਾਂ ਦੀਆਂ ਗ੍ਰਿਫਤਾਰੀਆਂ ਕਰ ਰਹੇ ਹਾਂ।
ਦੇਖੋ ਜੀ, ਝੂਠੇ ਡਰਾਮੇਬਾਜ਼ੀਆਂ ਪੁਲਿਸ ਦੀਆਂ, ਝੂਠੇ ਸ਼ੋਸ਼ੇਬਾਜ਼ੀਆਂ। ਮਾਨ ਸਾਹਿਬ ਨੇ ਇੱਕ ਬਹੁਤ ਵਧੀਆ ਉਪਰਾਲਾ ਚੱਕਿਆ ਸੀ। ਉਹਨਾਂ ਨੇ ਦੇਖੋ ਜੀ ਆਪਦੇ ਘਰ ਨੂੰ ਛੱਡ ਕੇ ਉਹਨਾਂ ਨੇ ਦੂਜਿਆਂ ਬਾਰੇ ਸੋਚਿਆ, ਉਹਨਾਂ ਨੇ ਬੱਚਿਆਂ ਨੂੰ ਸੋਚਿਆ ਵੀ ਨਸ਼ੇ ਤੋਂ ਬਾਹਰ ਕੱਢਿਆ ਜਾਵੇ। ਉਹਨਾਂ ਨੇ ਚਿੱਟੇ ਨੂੰ ਮੁਕਤ ਕਰਨ ਦੀ ਕੋਸ਼ਿਸ਼ ਕੀਤੀ ਵੀ ਬੱਚੇ ਜਿਹੜੇ 12-12 ਸਾਲ ਦੇ ਆ, ਟੀਕਾ ਲਾ ਕੇ ਮਰੀ ਜਾਂਦੇ ਆ, ਵੀ ਇਹਨਾਂ ਦੇ ਘਰ ਹੀ ਢਾਏ ਜਾਣ, ਫੇਰ ਇਹ ਸੁਧਰਨਗੇ। ਉਹਨਾਂ ਨੇ ਬਹੁਤ ਹੀ ਵਧੀਆ ਉਪਰਾਲਾ।
ਜੀ, ਇਸ ਭੈਣ ਨੇ ਐਸਐਸਪੀ ਬਠਿੰਡਾ ਨੂੰ ਦਰਖਾਸਤ ਦਿੱਤੀ ਹੈ, ਤੁਸੀਂ ਇਹਦੇ ਬਾਰੇ ਕੀ ਕਹੋਗੇ?
ਮੈਂ ਇਹ ਕਹਿਣਾ ਚਾਹੂੰਗਾ ਜੀ, ਜਿਹੜੇ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਹੈ, ਇਹ ਇੱਕ ਡਰਾਮਾ ਹੈ। ਤੇ ਇੱਥੇ ਰਾਮਪੁਰੇ ਵੀ ਇਹੀ ਹਾਲ ਹੈ, ਸ਼ਰੇਆਮ ਨਸ਼ਾ ਵਿਕਦਾ ਹੈ।
ਤੁਸੀਂ ਕਹਿ ਰਹੇ ਹੋ ਕਿ ਭਗਵੰਤ ਮਾਨ ਸਰਕਾਰ ਦਾ ਉਪਰਾਲਾ ਬਹੁਤ ਵਧੀਆ ਹੈ। ਜੇ ਉਹਨਾਂ ਦਾ ਉਪਰਾਲਾ ਬਹੁਤ ਵਧੀਆ ਤੇ ਫਿਰ ਤੁਸੀਂ ਉਹਨਾਂ ਦੇ ਖਿਲਾਫ ਜਾਂ ਪੁਲਿਸ ਦੇ ਖਿਲਾਫ ਇੰਨਾ ਜ਼ਿਆਦਾ ਕਿਉਂ ਬੋਲ ਰਹੇ ਹੋ?
ਦੇਖੋ ਜੀ, ਮੈਂ ਸੀਐਮ ਮਾਨ ਸਾਹਿਬ ਦੀ ਤਾਰੀਫ ਕਰਦੀ ਹਾਂ। ਉਹਨਾਂ ਨੇ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਆਪਦੇ ਘਰ ਨੂੰ ਛੱਡ ਕੇ। ਇੱਕ ਪਹਿਲਾ ਮੁੱਖ ਮੰਤਰੀ ਆਇਆ ਜਿਹਨੇ ਇਹ ਸੋਚਿਆ ਵੀ ਚਿੱਟੇ ਤੋਂ ਬਾਹਰ ਕੱਢੀਏ। ਉਹਨਾਂ ਨੇ ਦੇਖੋ ਜੀ, ਪਹਿਲਾਂ ਸਕੂਲਾਂ ਦੇ ਵਿੱਚ ਕੋਈ ਪੁੱਛਦਾ ਨਹੀਂ ਸੀ ਜੀ, ਇਸ ਟਾਈਮ ਦੇ ਉੱਤੇ ਸਕੂਲਾਂ ਨੂੰ ਵੀ ਸਮਾਰਟ ਸਕੂਲ ਬਣਾਤਾ। ਸਾਡੇ ਖੁਦ ਦੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹ ਰਹੇ ਆ, ਇੰਨੀ ਵਧੀਆ ਉਹਨਾਂ ਨੂੰ ਐਜੂਕੇਸ਼ਨ ਦੇ ਰਹੇ ਆ। ਉਹਨਾਂ ਨੇ ਜੀ ਕੀ ਕੀ ਨਹੀਂ ਕੀਤਾ। ਕਦੋਂ ਕੀ ਸੀ, ਪੰਜਾਬ ਦੇ ਵਿੱਚ ਪਾਣੀ ਕੌਣ ਬਚਾਉਂਦਾ ਸੀ? ਉਹਨਾਂ ਨੇ ਪਾਣੀਆਂ ਦੇ ਪ੍ਰਤੀ ਵੀ ਲੜਾਈਆਂ ਲੜੀਆਂ। ਉਹਨਾਂ ਨੇ ਯੁੱਧ ਨਸ਼ਿਆਂ ਦਾ ਵਿਰੁੱਧ ਸ਼ੁਰੂ ਕਰਕੇ ਆਪਦੇ ਉੱਤੇ ਸਾਰਾ ਐਕਸ਼ਨ ਰੱਖਿਆ ਵੀ ਲੋਕ ਤਾਂ ਕਿ ਥੂ ਮਾਰਦੇ ਆ। ਕਈ ਭੇਡਾਂ ਵਿੱਚ ਹੈਗੀਆਂ ਜਿਹੜੀਆਂ ਕਹਿੰਦੀਆਂ ਵੀ ਅਸੀਂ ਤਾਂ ਜੇ ਸੀਐਮ ਮਾਨ ਸਾਹਿਬ ਲੈਣ ਆਉਣਗੇ ਵੋਟਾਂ, ਅਸੀਂ ਉਹਨਾਂ ਦੇ ਛਿੱਤਰ ਮਾਰਾਂਗੇ, ਅਸੀਂ ਐਂ ਕਰਾਂਗੇ। ਸੀਐਮ ਮਾਨ ਸਾਹਿਬ ਦੇ ਤਾਂ ਆਪੇ ਛਿੱਤਰ ਪੈਣੇ ਆ ਜੀ। ਜਦੋਂ ਹੁਣ ਉਹਨਾਂ ਨੇ ਚਿੱਟਾ ਬੰਦ ਕਰਾਤਾ, ਨਿੱਕੇ ਨਿੱਕੇ ਬੱਚੇ ਸੀ ਜਿਹੜੇ ਟੀਕਾ ਲਾ ਕੇ ਮਰ ਜਾਂਦੇ ਸੀ, ਹੁਣ ਜਦੋਂ ਉਹ ਬਚਾਉਣ ਦੇ ਸ਼ੁਰੂ ਕੀਤੇ, ਉਹਨਾਂ ਨੇ ਕਿਹਾ ਵੀ ਚੰਗੀਆਂ ਪੜ੍ਹਾਈਆਂ ਕਰ ਸਕਣ।
ਤੁਹਾਨੂੰ ਮੁੱਖ ਮੰਤਰੀ ਭਗਵੰਤ ਮਾਨ ਤੇ ਯਕੀਨ ਹੈ?
ਮੈਨੂੰ ਜੀ ਪੂਰਾ ਯਕੀਨ ਹੈ।
ਪਰ ਫਿਰ ਤੁਸੀਂ ਉਹਨਾਂ ਨੂੰ ਜਾ ਕੇ ਕਿਉਂ ਨਹੀਂ ਮਿਲੇ?
ਮੈਂ ਜੀ ਮਾਨ ਸਾਹਿਬ ਕੋਲ ਵੀ ਪਹੁੰਚੂੰਗੀ ਜੀ। ਪਹਿਲਾਂ ਮੈਂ ਦੇਖਦੀ ਵੀ ਮਾਨ ਸਾਹਿਬ ਮੇਰੀ ਆ ਜਿਹੜੀ ਮੈਂ ਮਤਲਬ ਮੀਡੀਆ ਦੇ ਵਿੱਚ ਮੇਰੀ ਮੀਡੀਆ ਦੇਖਣ ਉਹ, ਮੈਂ ਤਾਂ ਕਹਿੰਨੀ ਆ ਵੀ ਮੇਰੇ ਨੰਬਰ ਦੇ ਉੱਤੇ ਕੰਟੈਕਟ ਵੀ ਕਰਨ, ਮੇਰੇ ਨਾਲ ਗੱਲਬਾਤ ਵੀ ਕਰਨ। ਪਰ ਮੈਂ ਸੀਐਮ ਮਾਨ ਸਾਹਿਬ ਦਾ, ਡੀਜੀਪੀ ਸਾਹਿਬ ਦਾ ਬਹੁਤ ਧੰਨਵਾਦੀ ਆ ਤਾਂ ਕਿ ਉਹਨਾਂ ਨੇ ਕੋਈ ਵੀ ਮਾੜਾ ਕੰਮ ਨਹੀਂ ਕੀਤਾ। ਉਹ ਤਾਂ ਚੰਗੇ ਕੰਮ ਦੇ ਵਿੱਚ ਹੀ ਬੈਠੇ ਆ, ਪਰ ਉਹਨਾਂ ਨੂੰ ਨਹੀਂ ਪਤਾ ਜਿਹੜੇ ਥੱਲੇ ਲੈਵਲ ਦੇ ਅਧਿਕਾਰੀ ਆ ਕੀ ਗੰਦ ਪਾ ਰਹੇ ਆ। ਇਹਨਾਂ ਨੇ ਜੀ ਸਾਰੇ ਕਿਤੇ ਗੰਦ ਪਾ ਰਹੇ ਆ। ਮੈਂ ਕਹਿੰਦੀ ਆ ਰਾਮਪੁਰੇ ਦੇ ਵਿੱਚ ਤਾਂ ਖਾਸ ਕਰਕੇ ਮੈਂ ਸੀਐਮ ਮਾਨ ਸਾਹਿਬ ਅੱਗੇ ਰਿਕਵੈਸਟ ਕਰਦੀ ਆ ਵੀ ਘਰੋਂ ਘਰੀ ਆ ਕੇ ਵੇਖਣ ਕਿਵੇਂ ਬੱਚੇ ਟੀਕੇ ਲਾ ਲਾ ਕੇ ਮਰ ਰਹੇ ਆ। ਕੋਈ ਲੋਕ ਨਾਲ ਨਹੀਂ ਇੱਕ ਦੂਜੇ ਦੇ ਖੜ ਰਿਹਾ। ਅੱਜ ਅਸੀਂ ਇਕੱਲੇ ਸਿਰਫ ਮੁੱਦਾ ਇਹ ਕਿਉਂ ਚੱਕ ਰਹੇ ਆ? ਅਸੀਂ ਇਹ ਚਾਹੁੰਦੇ ਵੀ ਨਸ਼ਾ ਮੁਕਤ ਹੋਵੇ ਇੱਥੋਂ। ਇੱਥੋਂ ਵੀ ਵੱਡੇ ਵੱਡੇ ਜਿਹੜੇ ਤਸਕਰ ਆ, ਉਹਨਾਂ ਦੇ ਵੀ ਘਰ ਢਾਏ ਜਾਣ ਜੀ। ਅਸੀਂ ਤਾਂ ਕਹਿੰਦੇ ਆ ਵੀ ਕਰਨ ਕਾਰਵਾਈ, ਇਨਕੁਆਇਰੀ ਲਾਉਣ। ਮੈਂ ਤਾਂ ਕਹਿੰਦੀ ਸੀਬੀਆਈ ਦੀ ਇਨਕੁਆਇਰੀ ਲੱਗਣੀ ਚਾਹੀਦੀ ਆ, ਤਾਂ ਕਿ ਜਿਵੇਂ ਦਰਖਤ ਪੱਟ ਕੇ ਸੁੱਟਦੇ ਆ, ਉਸ ਤਰੀਕੇ ਨਾਲ ਉਹ ਦਰਖਤ ਦੀ ਜੜ ਨੂੰ ਪੱਟਣ। ਮੈਂ ਤਾਂ ਕਹਿੰਦੀ ਆ, ਜਦੋਂ ਲੋਕਾਂ ਨੇ ਨਾਂ ਹੀ ਲੈਤਾ ਵੀ ਇੱਥੇ ਸੀਬੀਆਈ ਵਾਲੇ ਆਏ ਸੀ, ਮੈਂ ਤਾਂ ਸੀਬੀਆਈ ਵਾਲਿਆਂ ਅੱਗੇ ਵੀ ਇੱਕ ਰਿਕੁਐਸਟ ਕਰਦੀ ਵੀ ਆਉਣ, ਤਾਂ ਕਿ ਮੇਰੇ ਬ੍ਰਦਰ ਦਾ ਕੇਸ ਜਿਹੜਾ 25 ਕਿਲੋ ਦਾ ਪਾਈ ਆ ਭੁੱਕੀ, ਉਹ ਵੀ ਸੋਲਵ ਹੋਊਗਾ, ਵਿੱਚ ਪਤਾ ਲੱਗੂਗਾ ਵੀ ਕਿਹਦੀ ਚੀਜ਼ ਸੀ ਉਹ, ਕਿਉਂਕਿ ਸਾਡੇ ਘਰੋਂ ਤਾਂ ਕੋਈ ਬਰਾਮਦਗੀ ਹੋਈ ਨਹੀਂ। ਬਾਹਰੋਂ ਸਾਨੂੰ ਪਤਾ ਨਹੀਂ ਵੀ ਪੁਲਿਸ ਨੇ ਕਿੱਥੋਂ ਲਿਆ ਕੇ ਪਾਈ ਆ ਉਹ, ਜਦੋਂ ਮਿਲੀ ਭੁਗਤ ਆ।
ਇਹ ਤੁਹਾਡੇ ਭਰਾ ਦੇ ਉੱਪਰ ਪੁਲਿਸ ਨੇ 25 ਕਿਲੋ ਭੁੱਕੀ ਦਾ ਕੇਸ ਪਾਇਆ?
ਹਾਂਜੀ, 25 ਕਿਲੋ ਦਾ ਪਾਇਆ ਜੀ ਉਹਨਾਂ ਨੇ। ਤੇ ਬਾਕੀ ਦੱਸਿਆ ਉਹਨਾਂ ਨੇ ਕੁਝ ਨਹੀਂ ਸੀਗਾ, ਨਾ ਹੀ ਕੋਈ ਸਾਹਮਣੇ ਦਿਖਾਈ ਸੀ, ਬਸ 25 ਕਿਲੋ ਦਾ ਪਰਚਾ ਪਾਇਆ ਜੀ, ਕੱਟ ਕੇ ਮੁੰਡੇ ਨੂੰ ਭੇਜਤਾ। ਇਸ ਤੋਂ ਬਾਅਦ ਜੀ 4
ਫਿਰ ਜੇ ਤੁਸੀਂ ਯੁੱਧ, ਮਤਲਬ ਨਸ਼ਿਆਂ ਦੇ ਵਿਰੁੱਧ ਹੋ ਤੁਸੀਂ, ਤਾਂ ਫੇਰ ਜੇ 25 ਕਿਲੋ ਭੁੱਕੀ ਪੁਲਿਸ ਕਹਿੰਦੀ ਤੁਹਾਡੇ ਭਰਾ ਕੋਲੋਂ ਫੜੀ ਗਈ ਹੈ, ਫਿਰ ਇਹ ਕੀ ਹੈ?
ਹਾਂਜੀ। ਹਾਂਜੀ। ਦੇਖੋ ਜੀ, ਮੈਂ ਤਾਂ ਇਹੀ ਗੱਲ ਕਹਿਣੀ ਆ ਵੀ ਜੇ ਸੱਚਾਈ ਨਿਕਲਦੀ ਆ, ਮੈਂ ਤਾਂ ਖੁਦ ਕਹਿਣੀ ਆ, ਅਗਰ ਜੇ ਸੱਚਾਈ ਨਿਕਲਦੀ ਆ, ਮੈਂ ਤਾਂ ਕਹਿਣੀ ਆ ਵੀ ਵੱਡੇ ਲੈਵਲ ਦੇ ਅਧਿਕਾਰੀਆਂ ਤੋਂ ਜਾਂਚ ਮਰਾਂਚ ਕਰਾਈ ਜਾਵੇ ਜਸਪ੍ਰੀਤ ਦੀ ਵੀ 25 ਕਿਲੋ ਭੁੱਕੀ ਵਾਕਈ ਜਸਪ੍ਰੀਤ ਦੀ ਸੀ। ਉਸ ਦਿਨ ਤਾਂ ਮੇਰੇ ਕਰਮ ਖੁੱਲ ਜਾਣੇ ਆ ਵੀ ਜਸਪ੍ਰੀਤ ਨੂੰ ਇਨਸਾਫ ਦੀ ਮੰਗ ਹੈ ਜਿਹੜੀ ਉਹਦੀ ਪੂਰੀ ਹੋਊਗੀ।
ਇੱਕ ਮਿੰਟ।
ਮੈਂ ਤਾਂ ਜੀ ਖੁਦ ਮੰਗ ਕਰਦੀ ਆ ਵੀ ਵੱਡੇ ਲੈਵਲ ਦੇ ਅਧਿਕਾਰੀਆਂ ਉੱਪਰੋਂ ਇਹਦੀ ਜਸਪ੍ਰੀਤ ਦੀ 25 ਕਿਲੋ ਭੁੱਕੀ ਦਾ ਐਂ ਤਾਂ ਪੁੱਛਿਆ ਜਾਵੇ। ਮੈਂ ਤਾਂ ਖੁਦ ਕਹਿੰਦੀ ਵੀ ਉੱਥੇ ਜਾ ਕੇ ਪੁੱਛੋ ਵੀ ਲੈ ਕੇ ਕਿੱਥੋਂ ਆਂਦੀ ਹੈ। ਜਸਪ੍ਰੀਤ ਨੂੰ ਤਾਂ ਘਰੋਂ ਲੈ ਜਾਂਦੇ ਆ। ਦੋ ਵਾਰੀ ਹੋਇਆ, SHO ਬੂਟਾ ਸਿੰਘ ਨੇ ਵੀ ਇਸ ਤਰੀਕੇ ਨਾਲ ਹੀ ਕੀਤਾ। ਪਹਿਲਾਂ ਰੇਡਾਂ ਕੀਤੀਆਂ ਸਾਡੇ ਘਰੇ, ਇਸ ਤੋਂ ਬਾਅਦ ਜੀ ਜਸਪ੍ਰੀਤ ਇੱਥੇ ਪਿਆ ਸੀ, 7:20 ਮਿੰਟਾਂ ਤੇ ਸਿੱਧੇ ਆਏ ਆ ਜੀ। ਆ ਕੇ ਕਹਿੰਦੇ, "ਬੇਟਾ, ਸਾਡੇ ਨਾਲ ਗੱਡੀ 'ਚ ਬਹਿ ਜਾ, ਸਿਰਫ ਤੇਰੇ ਨਾਲ ਪੁੱਛ ਗਿੱਛ ਹੀ ਕਰਨੀ ਆ, ਅਸੀਂ ਤੇਰੇ ਤੇ ਕੁਝ ਨਹੀਂ ਕਰਨਾ।"
ਅਗਰ ਜੇ ਜਸਪ੍ਰੀਤ ਦੀ ਉੱਥੇ ਲੋਕੇਸ਼ਨ ਨਿਕਲਦੀ ਹੈ, ਇਹਦੀ ਗੱਡੀ ਨੰਬਰ ਉੱਥੇ ਨਿਕਲਦਾ ਹੈ, ਜਾਂ ਕੋਈ ਮੋਬਾਈਲ ਦੇ ਵਿੱਚੋਂ ਉਹਦਾ ਨੰਬਰ ਨਿਕਲਦਾ, ਮੈਂ ਤਾਂ ਕਹਿੰਦੀ ਹਾਂ ਜੀ ਬਣਦੀ ਕਾਰਵਾਈ 33 ਦਿਨਾਂ ਦੀ ਨਹੀਂ ਹੋਣੀ ਚਾਹੀਦੀ, ਸਾਲ ਦੀ ਹੋਣੀ ਚਾਹੀਦੀ ਹੈ ਜਸਪ੍ਰੀਤ ਦੇ ਉੱਤੇ। ਅਗਰ ਨਹੀਂ ਨਿਕਲਦੀ ਤਾਂ ਜਿਹੜੇ ਬੰਦੇ ਨੇ ਪਰਚਾ ਪਾਇਆ ਉਹਦੇ ਤੇ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਐਸਪੀਡੀ ਸਾਹਿਬ ਗੱਲ ਕਰ ਰਹੇ ਹੋ ਜੀ?
ਹਾਂਜੀ।
ਹਾਂਜੀ ਐਸਪੀ ਸਾਹਿਬ, Live Sach TV ਤੋਂ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ ਗੱਲ ਕਰ ਰਿਹਾ ਜੀ।
ਹਾਂਜੀ ਹਾਂਜੀ।
ਅੱਛਾ, ਇਸ ਤਰ੍ਹਾਂ ਸੀ, ਤੁਹਾਡਾ ਇੱਕ ਨਾ ਇੰਪੋਰਟੈਂਟ ਮੁੱਦੇ ਤੇ ਪੱਖ ਲੈਣਾ ਚਾਹੁੰਦੇ ਸੀਗੇ। ਐਸਐਸਪੀ ਸਾਹਿਬ ਨਾਲ ਗੱਲ ਕੀਤੀ ਸੀ, ਉਹਨਾਂ ਕਹਿ ਕੇ ਤੁਹਾਡੇ ਨਾਲ ਗੱਲ ਕੀਤੀ ਜਾਵੇ। ਹੈਲੋ।
ਅੱਛਾ ਜੀ। ਅੱਛਾ ਜੀ, ਅੱਛਾ, ਹਾਂਜੀ ਹਾਂਜੀ, ਦੱਸੋ।
ਹੈਲੋ। ਹਾਂ ਐਸਪੀ ਸਾਹਿਬ, ਇੱਕ ਨਾ ਭੁੱਚੋ ਮੰਡੀ ਦੇ ਵਿੱਚ ਇੱਕ ਔਰਤ ਹੈ ਕਮਲਜੀਤ ਕੌਰ, ਉਹਨਾਂ ਨੇ ਸਾਡੇ ਚੈਨਲ ਨਾਲ ਸੰਪਰਕ ਕੀਤਾ ਸੀਗਾ। ਉਹਨਾਂ ਨੇ ਕਿਹਾ ਕਿ ਮੈਂ ਕੁਝ ਨਸ਼ਾ ਤਸਕਰਾਂ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਸੀ ਤੇ ਪੁਲਿਸ ਨੇ ਮੇਰਾ ਨਾਮ ਗੁਪਤ ਰੱਖਣ ਦੀ ਬਜਾਏ ਨਾਮ ਨਸ਼ਰ ਕਰਤਾ।
ਅੱਛਾ ਜੀ।
ਉਹ ਕਹਿੰਦੇ ਉਸ ਤੋਂ ਬਾਅਦ ਮੈਂ ਇਹ ਸ਼ਿਕਾਇਤ ਐਸਐਸਪੀ ਸਾਹਿਬ ਨੂੰ ਵੀ ਕੀਤੀ ਹੈ, ਪਰ ਅਜੇ ਤੱਕ ਕੋਈ ਕਾਰਵਾਈ ਨਹੀਂ ਹੋਈ ਤੇ ਉਹ ਬੰਦੇ ਮੈਨੂੰ ਧਮਕਾ ਰਹੇ ਨੇ।
ਅੱਛਾ ਜੀ।
ਕੀ ਮਾਮਲਾ ਹੈ ਸਰ ਇਹ? ਤੁਹਾਡਾ ਪੱਖ ਲੈਣਾ ਚਾਹੁੰਦੇ ਹਾਂ।
ਇੱਦਾਂ ਦੀ ਕੋਈ ਗੱਲ ਨਹੀਂ ਹੈ ਜੀ, ਕਿਸੇ ਨੇ ਕਿਸੇ ਦਾ ਕੋਈ ਨਾਂ ਨਸ਼ਰ ਨਹੀਂ ਕੀਤਾ।
ਅੱਛਾ ਜੀ।
ਜਿਹੜੀ ਗੁਪਤ ਰੱਖਣੀ ਹੁੰਦੀ ਜਾਣਕਾਰੀ, ਅਸੀਂ ਗੁਪਤ ਰੱਖਦੇ ਹਾਂ, ਹੈ ਨਾ ਜੀ, ਉਹ ਗੁਪਤ ਹੀ ਰੱਖਦੇ ਹਾਂ, ਇੱਦਾਂ ਦੀ ਗੱਲ ਨਹੀਂ ਹੈ ਕੋਈ।
ਹਾਂਜੀ ਹਾਂਜੀ। ਅੱਛਾ ਜੀ।
ਬਾਕੀ ਇਹਨਾਂ ਨੇ ਜਿਨ੍ਹਾਂ ਦੇ ਖਿਲਾਫ ਕੰਪਲੇਂਟ ਦਿੱਤੀ ਹੈ, ਉਹਨਾਂ ਦੇ ਅਸੀਂ ਨਜ਼ਰ ਰੱਖੀ ਹੈ, ਜੋ ਵੀ ਬਣਦੀ ਕਾਰਵਾਈ ਜਿੱਦਾਂ ਦੀ ਹੈਗੀ, ਕਿਉਂਕਿ ਉਹ ਕਈ ਚੀਜ਼ਾਂ ਡਿਵੈਲਪ ਕਰਕੇ ਕਰਨੀਆਂ ਪੈਂਦੀਆਂ ਐਕਟ, ਉਹ ਉਦੋਂ ਕਰਾਂਗੇ।
ਅੱਛਾ, ਜਿਹੜਾ ਔਰਤ ਕਹਿ ਰਹੀ ਹੈ ਕਿ ਸਾਨੂੰ ਕਈ ਵਾਰ ਉਹਨਾਂ ਨੇ ਥ੍ਰੈਟ ਕੀਤੀਆਂ, ਸਾਡੇ ਘਰੇ ਗੇਟ 'ਚ ਆ ਕੇ ਵੀ ਉਹਨਾਂ ਨੇ ਧਮਕਾਇਆ ਸਾਨੂੰ, ਇਹਦੇ ਉੱਪਰ ਕੋਈ ਕਾਰਵਾਈ ਕੀਤੀ ਗਈ ਜੀ?
ਥਾਣੇ ਇਹਨੇ ਕੋਈ ਕੰਪਲੇਂਟ ਦਿੱਤੀ ਹੋਵੇ ਤੇ ਉਹਦਾ ਤਾਂ ਮੈਨੂੰ ਆਈਡੀਆ ਨਹੀਂ ਹੈਗਾ, ਹੈ ਨਾ ਜੀ। ਇਹਨਾਂ ਦੇ ਬ੍ਰਦਰ ਤੇ ਵੀ ਤਿੰਨ ਚਾਰ ਪਰਚੇ ਹੈਗੇ ਆ, ਸੋ ਇਹਨਾਂ ਦੀ ਕੋਈ ਉਹ ਹੈਗੀ, ਅਸੀਂ ਤਾਂ ਉਹ ਚੀਜ਼ ਚੈੱਕ ਕਰ ਰਹੇ ਹਾਂ।
ਹਾਂਜੀ।
ਪਹਿਲਾਂ ਕੋਈ ਹੋਇਆ ਹੋਵੇ ਤੇ ਉਹਦੇ ਤੇ ਐਕਸ਼ਨ ਹੋਇਆ ਹੋਵੇ, ਥਾਣੇ ਪਤਾ ਲੱਗੂਗਾ।
ਠੀਕ ਹੈ ਜੀ।
ਹਾਂਜੀ।
ਚਲੋ ਠੀਕ ਹੈ ਐਸਪੀ ਸਾਹਿਬ, ਧੰਨਵਾਦ ਜੀ, ਤੁਹਾਡਾ ਪੱਖ ਆ ਗਿਆ ਜੀ, ਇਸੇ ਤਰ੍ਹਾਂ ਅਸੀਂ ਚਲਾਵਾਂਗੇ ਜੀ, ਬਹੁਤ ਮਿਹਰਬਾਨੀ।
ਓਕੇ ਵੀਰ ਜੀ।